ਪੱਖੋਵਾਲ ਰੋਡ ਫੁੱਲਾਂਵਾਲ ਚੌਂਕ ਵਿਖੇ ਜੇਪੀਸੀ ਕਾਰ ਦੇ ਮਾਲਕ ਜਪਨਦੀਪ ਸਿੰਘ ਵੱਲੋਂ ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਕੁਲਚੇ ਛੋਲੇ ਤੇ ਛਬੀਲ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਚੇਤਨ ਸ਼ਰਮਾ ਅਤੇ ਹੋਰ ਟੀਮ ਟੀਮ ਮੈਂਬਰ ਵੀ ਮੌਜੂਦ ਰਹੇ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਕੁਨਾਲ ਸ਼ਰਮਾ, ਮੈਂ ਜੇਪੀ ਕਾਰਸ ਦੇ ਓਨਰ, ਤੇ ਅਸੀਂ ਅੱਜ ਬਹੁਤ ਹੀ ਸ਼ੁਭ ਦਿਨ ਦੇਖਦੇ ਹੋਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹਦੇ ਕਰਕੇ ਅਸੀਂ ਇੱਕ ਉਪਰਾਲਾ ਸੋਚਿਆ ਕਿ ਲੋਕਾਂ ਨੂੰ ਜਿਹਦੇ ਵਿੱਚ ਅਸੀਂ ਛਬੀਲ ਤੇ ਨਾਲ ਕੁਲਚੇ ਛੋਲੇ ਦਾ ਲੰਗਰ ਲਾ ਕੇ ਥੋੜ੍ਹੀ ਜਿਹੀ ਉਹਨਾਂ ਦੀ ਜ਼ਿੰਦਗੀ ਦੇ ਦਿਨ ਦਾ ਜਿਹੜਾ ਦਿਹਾੜਾ ਥੋੜ੍ਹਾ ਵਧੀਆ ਕੀਤਾ ਜਾਵੇ।
ਠੀਕ ਹੈ, ਤੁਸੀਂ ਇਸ ਮੌਕੇ ਤੇ ਕੋਈ ਮੈਸੇਜ ਦੇਣਾ ਚਾਹੋਗੇ ਸਰ?
ਬਸ ਇਸ ਮੌਕੇ ਤੇ ਕਹਾਂਗੇ, ਅਲੱਗ ਅਲੱਗ ਜਗ੍ਹਾ ਤੇ ਲੋਕੀ ਸਭ ਲੰਗਰ ਲਾਓ, ਲੋਕ ਛਬੀਲਾਂ ਲਾਓ, ਤਾਂ ਕਿ ਜਿਹੜਾ ਇੰਨਾ ਗਰਮ ਜਿਹੜਾ ਮੌਸਮ ਚੱਲ ਰਿਹਾ ਉਹਨੂੰ ਅਸੀਂ ਲੋਕਾਂ ਨੂੰ ਰਾਹਤ ਦੇ ਸਕੀਏ ਨਾਲ।
ਠੀਕ ਹੈ।
ਕਾਰਸ ਦਾ ਮਾਲਕ ਹਾਂ ਜੀ, ਤੇ ਅੱਜ ਅਸੀਂ ਲੰਗਰ ਲਾਇਆ ਜੀ ਛਬੀਲ ਤੇ ਕੁਲਚੇ ਛੋਲੇ। ਗਰਮੀ ਬਹੁਤ ਹੋ ਰਹੀ ਹੈ, ਤਾਂ ਕਰਕੇ ਅਸੀਂ ਲੰਗਰ ਲਾਇਆ ਕਿ ਚਲੋ ਥੋੜ੍ਹਾ ਠੰਡਾ ਲੋਕਾਂ ਨੂੰ ਪਿਲਾ ਕੇ ਥੋੜ੍ਹੀ ਠੰਡਕ ਪਾਈ ਜਾਵੇ ਲੋਕਾਂ 'ਚ।
ਤੇ ਤੁਸੀਂ ਅਹ, ਕਿੰਨੇ ਵਜੇ ਤੋਂ ਤੁਹਾਡਾ ਲੰਗਰ ਚੱਲੂਗਾ?
ਤਿੰਨ ਚਾਰ ਵਜੇ ਤੱਕ ਚੱਲੇਗਾ ਜੀ, ਜਦੋਂ ਤੱਕ ਬਾਬਾ ਮਿਹਰ ਕਰੇਗਾ ਉਦੋਂ ਤੱਕ ਚੱਲੇਗਾ ਜੀ।
ਠੀਕ ਹੈ, ਠੀਕ ਹੈ। ਤੇ ਤੁਸੀਂ ਲੰਗਰ 'ਚ ਕੀ ਕੀ ਬਣਾਇਆ ਗਿਆ?
ਕੁਲਚੇ ਛੋਲੇ ਲਾਏ ਆ ਜੀ ਤੇ ਨਾਲ ਛਬੀਲ ਹੈ ਜੀ।
ਠੀਕ ਹੈ, ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਯੁਵਾ ਨੂੰ ਕੋਈ ਜੋ ਵੀ?
ਇਹੀ ਸਾਨੂੰ ਮੈਸੇਜ ਹੈ ਕਿ ਸਾਰੇ ਸਭ ਨੂੰ ਛਬੀਲ ਪਿਲਾਓ, ਠੰਡਾ ਪਿਲਾਓ, ਗਰਮੀ ਨੂੰ ਭਜਾਓ।
ਠੀਕ ਠੀਕ ਹੈ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਨਗਰ ਮੋਤਰਸ, ਤੇ ਅਸੀਂ ਅੱਜ ਲੰਗਰ ਲਾਇਆ ਗੁਰੂ ਨਾਨਕ ਦੇਵ ਜੀ ਦਾ ਵੀਹ ਰੁਪਏ ਤੋਂ ਚਲਾਇਆ ਹੋਇਆ ਲੰਗਰ, ਜਿਹੜਾ ਸਾਲ ਦਾ ਚੱਲਦਾ ਆ ਰਿਹਾ ਹੈ, ਉਹੀ ਲੰਗਰ ਅਸੀਂ ਚਲਾਇਆ ਹੈ। ਨਾਲ ਠੰਡੀ ਛਬੀਲ ਹੈ ਜੀ ਗਰਮੀ ਦੇ ਮੌਸਮ 'ਚ, ਤੇ ਨਾਲ ਅਸੀਂ ਕੁਲਚੇ ਛੋਲੇ ਦਾ ਲੰਗਰ ਲਾਇਆ ਹੈ। ਤੇ ਬਾਕੀ ਜਿਹੜੇ ਰਾਹ ਜਾਂਦੇ, ਜਿਹੜਾ ਗਰਮੀ 'ਚ ਸਾਰੇ ਘੁੰਮ ਰਹੇ ਹੈ, ਉਹਨਾਂ ਨੂੰ ਠੰਡਾ ਪਾਣੀ ਪਿਆ ਕੇ ਤੇ ਆਪਾਂ ਸਾਰਿਆਂ ਨੂੰ ਨਿਹਾਲ ਕਰ ਰਹੇ ਹਾਂ ਜੀ।
Thank you.